ਗੁਰੂ ਦੀ ਪਿਆਰੀ ਸਵਾਰੀ, ਗੁਰੂ ਦਾ ਖਾਸ ਰੂਪ ਗੁਰੂ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਆਪ ਜੀ ਜਾਣਦੇ ਹੋ ਕਿ ਛੇ ਸਤੰਬਰ ਦੋ ਹਜ਼ਾਰ ਪੱਚੀ ਨੂੰ ਸ਼੍ਰੀਮਾਨ ਸੰਤ ਬਾਬਾ ਰਾਮ ਸਿੰਘ ਜੀ ਗੰਢੂ ਵਾਲੇ ਮਹਾਂਪੁਰਸ਼, ਉਹਨਾਂ ਦਾ ਜਨਮ ਦਿਹਾੜਾ ਹੈ। ਉਸ ਸਥਾਨ ਤੇ ਮਹਾਂਪੁਰਸ਼ਾਂ ਨੇ ਕੀ ਬਚਨ ਕੀਤੇ ਸੀ, ਛੇ ਤਰੀਕ ਨੂੰ ਕੀ ਹੋਣਾ ਹੈ, ਉਸ ਬਾਰੇ ਜੋ ਮਹਾਂਪੁਰਸ਼ਾਂ ਦੇ ਬਚਨ ਸੀ ਆਪ ਜੀ ਦੇ ਨਾਲ ਸਾਂਝੇ ਕਰਨੇ ਨੇ। ਮਹਾਂਪੁਰਸ਼ ਜਦੋਂ ਸਰੀਰਕ ਰੂਪ ਦੇ ਵਿੱਚ ਸਨ ਤਾਂ ਉਹਨਾਂ ਦੇ ਇੱਕ ਸੇਵਕ ਨੇ, ਜਿਨ੍ਹਾਂ ਨੇ ਬਹੁਤ ਸਮਾਂ ਅਖੀਰ ਤੱਕ ਮਹਾਂਪੁਰਸ਼ਾਂ ਨਾਲ ਰਹੇ, ਕਹਿ ਲਓ ਵੀ ਵੀਹ ਸਾਲ ਤੱਕ ਉਹਨਾਂ ਨੇ ਸੰਗਤ ਕੀਤੀ ਬਾਬਾ ਜੀ। ਉਹਨਾਂ ਨੇ ਮਨਾ ਕੀਤਾ ਵੀ ਮੇਰਾ ਨਾਂ ਨਹੀਂ ਲੈਣਾ। ਉਹਨਾਂ ਨੇ ਇੱਕ ਵਚਨ ਬਾਬਾ ਜੀ ਦਾ ਸੁਣਾਇਆ ਅੱਜ, ਜੋ ਆਪ ਜੀ ਨਾਲ ਸਾਂਝਾ ਕਰਨਾ ਹੈ। ਤੇ ਉਹਨਾਂ ਨੇ ਬੇਨਤੀ ਕਰਨੀ ਬਾਬਾ ਜੀ ਨੂੰ, ਗੰਢੂ ਵਾਲੇ ਮਹਾਂਪੁਰਸ਼ਾਂ ਨੂੰ, ਕਿ ਮਹਾਰਾਜ ਸੰਗਤ ਆਪ ਜੀ ਨੂੰ ਕਿੰਨਾ ਪਿਆਰ ਕਰਦੀ ਆ, ਕਿੰਨੀ ਸੰਗਤ ਆ ਆਉਂਦੀ ਆ। ਤੇ ਮਹਾਂਪੁਰਸ਼ਾਂ ਨੇ ਹਮੇਸ਼ਾ ਹੀ ਕਹਿਣਾ, ਕਹਿੰਦੇ ਭਾਈ ਪਿਆਰ ਕਰਨ ਵਾਲੇ ਬਹੁਤ ਥੋੜ੍ਹੇ ਨੇ, ਇਹ ਤਾਂ ਜ਼ਿਆਦਾ ਤਾਂ ਮਤਲਬ ਹੀ ਨੇ, ਸਿਰਫ ਆਪਣੀ ਗਰਜ ਕਰਕੇ, ਮਤਲਬ ਕਰਕੇ, ਸਵਾਰਥ ਕਰਕੇ ਜੁੜੇ ਹੋਏ ਨੇ, ਅਸਲੀ ਜੁੜੇ ਹੋਏ ਤਾਂ ਬਹੁਤ ਘੱਟ ਨੇ। ਕਹਿੰਦੇ ਭਾਈ ਜਿਹੜੀ ਸਾਧੂ ਦੀ ਕਮਾਈ ਹੁੰਦੀ ਹੈ ਨਾ, ਤੇ ਜਿਹੜੀ ਸਾਧੂ ਦੀ ਬੰਦਗੀ ਹੁੰਦੀ ਆ, ਕਈ ਵਾਰੀ ਜਿਹੜੇ ਨਾਲ ਹੁੰਦੇ ਨੇ, ਨੇੜੇ ਹੁੰਦੇ ਨੇ, ਉਹ ਲਾਹਾ ਨਹੀਂ ਲੈ ਸਕਦੇ ਹੁੰਦੇ, ਦੂਰੋਂ ਆ ਕੇ ਲਾਹਾ ਲੈ ਜਾਂਦੇ ਨੇ। ਬਾਕੀ ਕਹਿੰਦੇ ਭਾਈ ਜਦੋਂ ਮਹਾਂਪੁਰਸ਼ ਸਰੀਰਕ ਰੂਪ 'ਚ ਚਲੇ ਜਾਂਦੇ ਨੇ ਨਾ, ਅਸਲੀ ਕਮਾਈ ਫਿਰ ਉਹਨਾਂ ਦੀ ਹੋਰ ਜ਼ਿਆਦਾ ਵੱਧ ਜਾਂਦੀ ਆ, ਉਦੋਂ ਵਰਤਦੀ ਆ। ਕਹਿੰਦੇ ਹੁਣ ਉਹ ਦੱਸਦੇ ਸੀ, ਕਹਿੰਦੇ ਵੀ ਨਵੀਂ ਸੰਗਤ ਇੰਨੀ ਜੁੜ ਰਹੀ ਆ ਮਹਾਂਪੁਰਸ਼ਾਂ ਨਾਲ, ਇੰਨੀ ਸੰਗਤ ਦੁਫੇੜਾ ਸਾਹਿਬ ਆਉਂਦੀ ਆ, ਇੰਨਾ ਸੰਗਤ ਦਾ ਭਲਾ ਹੋ ਰਿਹਾ, ਕਿਉਂਕਿ ਜਿਹੜੇ ਨਾਲ ਸੀ ਥੋੜ੍ਹੇ ਸਮੇਂ ਲਈ ਆਏ, ਆਪਣਾ ਲਾਹਾ ਲਿਆ, ਚਲੇ ਗਏ। ਜਿਨ੍ਹਾਂ ਨੇ ਮਹਾਂਪੁਰਸ਼ਾਂ ਦੇ ਦਰਸ਼ਨ ਵੀ ਨਹੀਂ ਕੀਤੇ, ਸਿਰਫ ਉੱਥੇ ਜਾਣ ਨਾਲ ਜਾਂ ਮਨ ਦੇ ਵਿੱਚ ਧਾਰ ਲਿਆ ਵੀ ਬਾਬਾ ਜੀ ਆਹ ਸ਼ਬਦ ਦਾ ਜਾਪ ਦਿੰਦੇ ਸੀ, ਗੁਰਬਾਣੀ ਨਾਲ ਜੋੜਦੇ ਸੀ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਆਹ ਬਾਣੀ ਪੜ੍ਹੀ, ਆਪਾਂ ਅਰਦਾਸ ਬੇਨਤੀ ਕਰੀਏ, ਕਾਰਜ ਹੋ ਰਹੇ ਨੇ।
ਛੇ ਤਰੀਕ ਨੂੰ ਮਹਾਂਪੁਰਸ਼ਾਂ ਦਾ ਜਨਮ ਦਿਹਾੜਾ ਉਥੇ ਦੁਫੇੜਾ ਸਾਹਿਬ, ਜੋ ਆਪਣੇ ਫਤਿਹਗੜ੍ਹ ਸਾਹਿਬ ਜੋਤੀ ਸਰੂਪ ਤੋਂ ਤਕਰੀਬਨ ਛੇ ਸੱਤ ਕਿਲੋਮੀਟਰ ਤੇ ਰੋਡ ਦੇ ਉੱਪਰ ਹੀ ਗੁਰਦੁਆਰਾ ਹੈ, ਉਸ ਸਥਾਨ ਤੇ ਮਹਾਂਪੁਰਸ਼ਾਂ ਨੇ ਬਚਨ ਕੀਤੇ ਸੀ। ਜਦੋਂ ਮਹਾਂਪੁਰਸ਼ ਸਰੀਰਕ ਰੂਪ ਦੇ ਵਿੱਚ ਸੀ, ਉਹ ਜਗ੍ਹਾ ਮਹਾਂਪੁਰਸ਼ਾਂ ਨੇ ਕਹਿੰਦੇ ਉਦੋਂ ਹੀ ਬਣਾ ਲਈ ਸੀ ਉੱਥੇ ਜਿੱਥੇ ਮਹਾਂਪੁਰਸ਼ਾਂ ਦਾ ਸੰਸਕਾਰ ਹੋਇਆ। ਪੰਜ ਭੌਤਿਕ ਸਰੀਰ ਨੂੰ ਅਗਨ ਭੇਟ ਕੀਤਾ ਗਿਆ ਦੁਫੇੜਾ ਸਾਹਿਬ। ਇੱਕ ਵਾਰੀ ਕਹਿੰਦੇ ਮਹਾਰਾਜ ਉੱਥੇ ਆਪ ਹੀ ਲੇਟ ਗਏ ਤੇ ਜਿਹੜੇ ਨਾਲ ਦੇ ਸੇਵਾਦਾਰ ਸੀ ਉਹਨੂੰ ਕਹਿੰਦੇ ਭਾਈ ਦੇਖ ਕਿਵੇਂ ਲੱਗਦਾ। ਕਹਿੰਦੇ ਇੱਕ ਦਿਨ ਮੈਨੂੰ ਇੱਥੇ ਹੀ ਅਗਨ ਭੇਟ ਕਰਨਾ ਗਾ, ਇੱਥੇ ਹੀ ਪੰਜ ਭੌਤਿਕ ਸਰੀਰ ਨੂੰ ਤੁਸੀਂ ਅੱਗ ਲਾ ਦੇਣੀ ਆ, ਅਗਨ ਭੇਟ ਕਰ ਦੇਣਾ ਗਾ। ਪਹਿਲਾਂ ਹੀ ਮਹਾਂਪੁਰਸ਼ਾਂ ਨੂੰ ਪਤਾ ਸੀ, ਪਹਿਲਾਂ ਹੀ ਆਪਣੀ ਉਹਨਾਂ ਨੇ ਜਗ੍ਹਾ ਉੱਥੇ ਬਣਾ ਲਈ ਸੀ। ਉੱਥੇ ਫਿਰ ਮਹਾਂਪੁਰਸ਼ਾਂ ਨੇ ਵਚਨ ਕੀਤੇ ਸੀ ਦੁਫੇੜਾ ਸਾਹਿਬ। ਇਹ ਵਚਨ ਤਾਂ ਮਹਾਂਪੁਰਸ਼ਾਂ ਨੇ ਕੀਤੇ ਹੀ ਸੀ। ਇੱਕ ਵਚਨ ਮਹਾਂਪੁਰਸ਼ਾਂ ਦੇ ਹੁਣ ਸੱਚ ਹੋ ਰਹੇ ਨੇ, ਜਿਹੜੇ ਮੈਂ ਆਪ ਜੀ ਨੂੰ ਪਹਿਲਾਂ ਵੀ ਬੇਨਤੀ ਕੀਤੀ ਸੀ। ਵੀ ਮਹਾਂਪੁਰਸ਼ ਕਹਿੰਦੇ ਸੀ ਕਿ ਭਾਈ ਦੋ ਹਜ਼ਾਰ ਚੌਵੀ ਪੱਚੀ ਦਾ ਸਮਾਂ ਜਿਹੜਾ ਬਹੁਤ ਭਿਆਨਕ ਆ, ਪੱਚੀ ਦੇ ਵਿੱਚ ਡਗਮਗ ਡਗਮਗ ਹੋ ਜਾਣੀਆਂ, ਜਲ ਥਲ ਜਲ ਥਲ ਹੋ ਜਾਣੀਆਂ। ਵੀ ਭਾਈ ਜਿਹੜਾ ਗੁਰਬਾਣੀ ਦਾ ਪੱਲਾ ਫੜੂਗਾ, ਪਾਠ ਕਰੂਗਾ, ਸੇਵਾ ਕਰੂਗਾ, ਸਿਮਰਨ ਕਰੂਗਾ, ਉਹਨੂੰ ਸਤਿਗੁਰੂ ਬਚਾ ਲੈਣਗੇ। ਇਸ ਕਰਕੇ ਬਾਣੀ ਪੜ੍ਹਿਆ ਕਰੋ, ਅਰਦਾਸ ਕਰਿਆ ਕਰੋ, ਸਰਬੱਤ ਦਾ ਭਲਾ ਮੰਗਿਆ। ਉੱਥੇ ਮਹਾਂਪੁਰਸ਼ਾਂ ਨੇ ਫਿਰ ਇਹ ਵਚਨ ਕੀਤੇ ਸੀ ਜਾਣ ਤੋਂ ਪਹਿਲਾਂ ਕਿ ਭਾਈ ਜਦੋਂ ਮੈਂ ਸਰੀਰਕ ਰੂਪ 'ਚ ਚਲਾ ਗਿਆ, ਜੇ ਤੁਹਾਡੀ ਕੋਈ ਵੀ ਮਨ ਦੀ ਆਸ ਹੋਈ ਨਾ, ਕੋਈ ਵੀ ਮਨ ਦੀ ਮੰਗ ਹੋਈ ਹੋਵੇ ਪਰ ਜਾਇਜ਼, ਐ ਨਹੀਂ ਵੀ ਮੈਂ ਕਿਸੇ ਦਾ ਕਤਲ ਕਰਨਾ, ਮੈਂ ਕਿਸੇ ਨਾਲ ਧੋਖਾ ਕਰਨਾ, ਕਿਸੇ ਤੋਂ ਕੋਈ ਨਜਾਇਜ਼ ਕੰਮ ਕਰਾਉਣਾ। ਕਹਿੰਦੇ ਤੁਹਾਡਾ ਜਾਇਜ਼ ਹੋਵੇ ਕੰਮ। ਜਿਹੜਾ ਮਹਾਂਪੁਰਸ਼ਾਂ ਦਾ ਅਕੀਠਾ ਸਾਹਿਬ ਬਣਾਇਆ ਨਾ ਦੁਫੇੜਾ ਸਾਹਿਬ, ਸਾਧ ਸੰਗਤ ਜੀ, ਉਹ ਰੋਡ ਨਾਲੋਂ ਬਹੁਤ ਉੱਚਾ ਰੱਖਿਆ। ਮਹਾਂਪੁਰਸ਼ ਕਹਿੰਦੇ ਜੇ ਤੁਸੀਂ ਅੰਦਰ ਵੀ ਨਾ ਆ ਸਕਦੇ ਹੋਏ ਨਾ, ਰੋਡ ਤੋਂ ਹੀ ਮੈਨੂੰ ਆਵਾਜ਼ ਮਾਰ ਦਿਓ, ਉੱਥੋਂ ਹੀ ਅਰਦਾਸ ਕਰ ਦਿਓ ਖੜ ਕੇ, ਉੱਥੋਂ ਵੀ ਮੈਂ ਸੁਣ ਲਊਂਗਾ, ਦਰਗਾਹ ਤੱਕ ਅਕਾਲ ਪੁਰਖ ਅੱਗੇ ਤੁਹਾਡੀ ਬੇਨਤੀ ਰੱਖੂੰਗਾ, ਮਹਾਰਾਜ ਕਿਰਪਾ ਕਰਨਗੇ, ਪੂਰੀ ਹੋ ਜਾਊਗੀ। ਇਹ ਬਚਨ ਸੀ ਮਹਾਂਪੁਰਸ਼ਾਂ ਦੇ ਵੀ ਮੈਨੂੰ ਇੱਕ ਵਾਰੀ ਆਵਾਜ਼ ਮਾਰ ਦਿਓ, ਤੁਹਾਡਾ ਕੋਈ ਵੀ ਕਾਰਜ ਹੋਇਆ। ਇਹ ਜਿਹੜੇ ਸੰਤ ਸਾਧੂ ਮਹਾਂਪੁਰਸ਼ ਪੂਰਨ ਹੁੰਦੇ ਨਾ, ਪੂਰਨ ਪੂਰੇ ਹੁੰਦੇ ਨੇ ਬ੍ਰਹਮ ਗਿਆਨੀ, ਇਹ ਯੁੱਗ ਪਲਟਾਉਣ ਦੀ ਸਮਰੱਥਾ ਰੱਖਦੇ ਨੇ। ਜੋ ਉਹ ਚਾਹਣ ਕੁਛ ਵੀ ਕਰ ਸਕਦੇ ਨੇ, ਇੱਕ ਯੁੱਗ ਤੱਕ ਪਲਟਾ ਸਕਦੇ ਨੇ। ਇੰਨੇ ਸਾਧੂ ਸੰਤ ਸਮਰੱਥ ਹੁੰਦੇ ਨੇ, ਇੰਨਾ ਉਹਨਾਂ ਕੋਲੇ ਗਿਆਨ ਸ਼ਕਤੀਆਂ ਦਾ ਭੰਡਾਰ ਹੁੰਦਾ, ਆਪਣੀ ਕਮਾਈ ਨਾਲ ਉਹ ਕੁਛ ਵੀ ਕਰ ਸਕਦੇ ਨੇ।
ਤੇ ਮਹਾਰਾਜ ਨੇ ਸਾਨੂੰ ਪਹਿਲਾਂ ਹੀ ਇਸ ਸਮੇਂ ਬਾਰੇ ਦੱਸ ਦਿੱਤਾ ਸੀਗਾ। ਮੰਨਣ ਵਾਲੇ ਮੰਨਦੇ ਨੇ, ਨਹੀਂ ਮੰਨਦੇ ਨਾ ਮੰਨਣ, ਬਾਕੀ ਤਾਂ ਅੱਖਾਂ ਦੇ ਸਾਹਮਣੇ ਹੀ ਸਾਰਾ ਕੁਝ ਹੋ ਰਿਹਾ, ਚਾਹੇ ਉਹ ਕੁਦਰਤੀ ਕਹਿਰ ਲਾ ਲਓ, ਸਰਕਾਰਾਂ ਦੀ ਨਲਾਇਕੀ ਲਾ ਲਓ। ਸਮਾਂ ਕੁਛ ਐਦਾਂ ਦਾ ਚੱਲ ਰਿਹਾ। ਸੰਗਤ ਨੂੰ ਇਹੀ ਬੇਨਤੀ ਹੈ ਕਿ ਭਾਈ ਜਿੱਥੇ ਵੀ ਤੁਸੀਂ ਹੈਗੇ ਹੋ ਸੁਰੱਖਿਅਤ ਰਹੋ, ਅਰਦਾਸ ਕਰੋ, ਪਾਠ ਕਰੋ। ਬਾਕੀ ਜਿਨ੍ਹਾਂ ਕੋਲ ਸਮਾਂ ਹੈਗਾ ਉੱਥੇ ਹਾਜ਼ਰੀ ਜੇ ਭਰ ਸਕਦੇ ਹੋਏ ਤਾਂ ਜ਼ਰੂਰ ਹਾਜ਼ਰੀ ਭਰਿਓ, ਮਹਾਂਪੁਰਸ਼ਾਂ ਦੀ ਖੁਸ਼ੀ ਲਿਓ, ਕਿਉਂਕਿ ਖੁਸ਼ੀ ਲੈਣੀ ਮਹਾਂਪੁਰਸ਼ਾਂ ਦੀ ਬਹੁਤ ਔਖੀ ਆ। ਮਹਾਂਪੁਰਸ਼ਾਂ ਦਾ ਪਿਆਰ ਲੈਣਾ ਬੜਾ ਔਖਾ। ਜੇ ਉਹ ਮਿਲ ਜਾਵੇ ਤਾਂ ਤਕਦੀਰਾਂ ਬਦਲ ਜਾਂਦੀਆਂ ਨੇ, ਮੱਥੇ ਦੀਆਂ ਲਕੀਰਾਂ ਬਦਲ ਜਾਂਦੀਆਂ ਨੇ, ਲੇਖ ਪੁੱਠੇ ਸਿੱਧੇ ਹੋ ਜਾਂਦੇ ਨੇ। ਸੋ ਸੰਗਤ ਜੀ, ਛੇ ਤਰੀਕ ਨੂੰ ਦੁਫੇੜਾ ਸਾਹਿਬ ਮਹਾਂਪੁਰਸ਼ਾਂ ਦਾ ਜਨਮ ਦਿਨ, ਜਿਹੜਾ ਜਨਮ ਦਿਹਾੜਾ ਮਨਾਇਆ ਜਾ ਰਿਹਾ ਨਾ, ਉਹ ਇਸ ਮਕਸਦ ਨੂੰ ਲੈ ਕੇ ਮਨਾਇਆ ਜਾ ਰਿਹਾ ਵੀ ਜਿਹੜਾ ਸਰਬੱਤ ਦਾ ਭਲਾ ਹੋਵੇ। ਜੋ ਹੁਣ ਭਿਆਨਕ ਸਮਾਂ ਚੱਲ ਪਿਆ, ਕਹਿਰ ਹੋਇਆ ਕੁਦਰਤ ਦਾ ਜਾਂ ਸਰਕਾਰਾਂ ਵੱਲੋਂ ਵਧੀਕੀ ਹੋਈ ਆ ਪੰਜਾਬ ਦੇ ਨਾਲ, ਜਿਹੜਾ ਇਹ ਸਮਾਂ ਗਾ ਸਤਿਗੁਰੂ ਮਾੜੇ ਸਮੇਂ ਚੋਂ ਕੱਢ ਕੇ ਚੰਗਾ ਸਮਾਂ ਸ਼ੁਰੂ ਕਰ ਦੇਣ। ਇਸ ਸੰਬੰਧ ਦੇ ਲੈ ਮੁੱਖ ਰੱਖਦਿਆਂ ਹੋਇਆਂ ਇਸ ਸੰਬੰਧ ਨੂੰ ਉੱਥੇ ਪਾਠ ਆਰੰਭ ਹੋ ਚੁੱਕੇ ਨੇ। ਕੱਲ੍ਹ ਚਾਰ ਤਰੀਕ ਆ, ਚਾਰ ਤਰੀਕ ਨੂੰ ਆਰੰਭ ਹੋ ਜਾਣਗੇ ਤੇ ਛੇ ਤਰੀਕ ਨੂੰ ਫਿਰ ਉਹਨਾਂ ਦੇ ਭੋਗ ਪੈਣਗੇ। ਸਰਬੱਤ ਦੇ ਭਲੇ ਦੀ ਮਹਾਂਪੁਰਸ਼ਾਂ ਦੀ ਯਾਦ ਵਿੱਚ ਅਰਦਾਸ ਹੋਏਗੀ, ਤਾਂ ਜੋ ਸੰਗਤ ਦਾ ਵੀ ਭਲਾ ਹੋਵੇ, ਸਮਾਜ ਦਾ, ਸੰਸਾਰ ਦਾ ਭਲਾ ਹੋਵੇ। ਸੋ ਪੰਜਾਬ ਸਾਰਿਆਂ ਨਾਲ ਹੀ ਖੜਦਾ, ਪੰਜਾਬ ਦੇ ਨਾਲ ਅੱਜ ਪੰਜਾਬ ਹੀ ਖੜਾ। ਤੇ ਇਹ ਲੰਬੀਆਂ ਗੱਲਾਂ ਨੇ, ਅਗਲੀ ਵੀਡੀਓ ਦੇ ਵਿੱਚ ਆਪ ਜੀ ਨਾਲ ਜ਼ਰੂਰ ਸਾਂਝੀਆਂ ਕਰਾਂਗੇ। ਜੋ ਮਹਾਂਪੁਰਸ਼ਾਂ ਦੇ ਬਚਨ ਸੀ, ਭਾਈ ਵੱਧ ਤੋਂ ਵੱਧ ਪਾਠ ਕਰੋ, ਜਾਪ ਕਰੋ, ਗੁਰਬਾਣੀ ਦੇ ਨਾਲ ਜੁੜਨਾ ਕਰੋ। ਸਰੀਰ ਤਾਂ ਕਹਿੰਦੇ ਸੀ ਮਹਾਂਪੁਰਸ਼ ਭਾਈ ਇੱਕ ਨਾ ਇੱਕ ਦਿਨ ਚਲੇ ਜਾਣਾ। ਗੁਰੂ ਨਾਲ, ਸ਼ਬਦ ਨਾਲ ਜੁੜੋ, ਸ਼ਬਦ ਦੀ ਕਮਾਈ ਕਰੋ, ਸ਼ਬਦ ਦੀ ਕਮਾਈ ਕਰੋ। ਸਾਧ ਸੰਗਤ ਜੀ, ਸੋ ਆਪ ਜੀ ਜਿੱਥੇ ਵੀ ਹੋ, ਦੇਸ਼ ਵਿਦੇਸ਼, ਕੋਸ਼ਿਸ਼ ਕਰਿਓ ਵੀ ਜਿਸ ਦਿਨ ਮਹਾਂਪੁਰਸ਼ਾਂ ਦਾ ਜਨਮ ਦਿਨ ਹੈ, ਇੱਕ ਇੱਕ ਪਾਠ ਜਪਜੀ ਸਾਹਿਬ ਕਰ ਲਿਓ, ਭਾਵੇਂ ਸੁਖਮਨੀ ਸਾਹਿਬ, ਜੋ ਵੀ ਤੁਹਾਨੂੰ ਆਉਂਦਾ ਗਾ, ਘੰਟਾ ਅੱਧਾ ਘੰਟਾ ਜ਼ਰੂਰ ਉਹਦੇ 'ਚ ਇੱਕ ਤਾਂ ਮਹਾਂਪੁਰਸ਼ਾਂ ਦਾ ਪਿਆਰ ਮੰਗਿਓ, ਇੱਕ ਸੰਸਾਰ ਤੇ ਜਿਹੜਾ ਕਹਿਰ ਆਇਆ ਸਰਬੱਤ ਦਾ ਭਲਾ ਮੰਗਿਓ ਪਾਠ ਕਰਕੇ, ਮਹਾਂਪੁਰਸ਼ਾਂ ਦੀ ਬਹੁਤ ਖੁਸ਼ੀ ਮਿਲੂਗੀ। ਸਰਬੱਤ ਦਾ ਭਲਾ ਜ਼ਰੂਰ ਮੰਗਿਓ। ਸੋ ਸੰਗਤ ਜੀ, ਇਹੋ ਹੀ ਬੇਨਤੀ ਸੀਗੀ ਕਿ ਜਿਹੜੀ ਨਵੀਂ ਸੰਗਤ ਜੁੜ ਰਹੀ ਆ, ਜ਼ਰੂਰ ਹਾਜ਼ਰੀ ਭਰਿਆ ਕਰੋ, ਬਹੁਤ ਕੁਛ ਮਿਲਦਾ। ਪਹਿਲਾਂ ਜੋਤੀ ਸਰੂਪ ਜਾਇਆ ਕਰੋ, ਚਾਰ ਸਾਹਿਬਜ਼ਾਦਿਆਂ ਦੇ ਸਰਹੰਦ ਉੱਥੇ ਜਾਇਆ ਕਰੋ, ਉਸ ਤੋਂ ਬਾਅਦ ਸਮਾਂ ਮਿਲੇ ਨਾ ਦੁਫੇੜਾ ਸਾਹਿਬ ਮਹਾਂਪੁਰਸ਼ਾਂ ਕੋਲ ਜ਼ਰੂਰ ਹਾਜ਼ਰੀ ਭਰਿਆ ਕਰੋ।
ਫਿਰ ਦੇਖਿਓ ਸਮਾਂ ਮਹਾਰਾਜ ਕਿੰਨਾ ਵਧੀਆ ਕਰ ਦਿੰਦੇ ਨੇ। ਸੋ ਭੁੱਲਾਂ ਚੁੱਕਾਂ ਮਾਫ ਕਰਨੀਆਂ, ਅਸੀਸਾਂ ਦੇਣੀਆਂ, ਤਾਂ ਜੋ ਹੋਰ ਮਹਾਂਪੁਰਸ਼ਾਂ ਦੇ ਬਾਰੇ ਉਹਨਾਂ ਦੇ ਬਚਨ ਸੰਗਤ ਨਾਲ ਸਾਂਝੇ ਕਰ ਸਕੀਏ। ਸਾਧ ਸੰਗਤ ਜੀ, ਜੇ ਰਸਤਾ ਨਾ ਪਤਾ ਹੋਇਆ ਤਾਂ ਦਾਸ ਨੇ ਇੱਕ ਵੀਡੀਓ ਬਣਾ ਕੇ YouTube channel ਤੇ ਪਾਈ ਹੋਈ ਹੈ, ਦੁਫੇੜਾ ਸਾਹਿਬ ਲੋਕੇਸ਼ਨ, ਆਪ ਜੀ ਸਰਚ ਕਰ ਲਿਓ, ਉੱਥੇ ਤੱਕ ਤੁਹਾਨੂੰ ਵੀਡੀਓ ਦੇ ਮਾਧਿਅਮ ਰਾਹੀਂ ਤੁਸੀਂ ਆ ਸਕਦੇ ਹੋ। ਬਾਕੀ ਕਿਸੇ ਨੇ ਕੋਈ ਗੱਲਬਾਤ ਕਰਨੀ ਹੋਵੇ, ਕੋਈ ਮਨ 'ਚ ਸਵਾਲ ਹੋਵੇ, ਆਪ ਜੀ ਮੈਨੂੰ ਇੰਸਟਾਗ੍ਰਾਮ ਤੇ ਆਪਣਾ ਨਾਮ ਤੇ ਪਿੰਡ ਜਾਂ ਸ਼ਹਿਰ ਦਾ ਨਾਮ, ਤੁਹਾਡਾ ਨਾਮ, ਸ਼ਹਿਰ ਦਾ ਨਾਮ, ਪਲੱਸ ਆਪਣਾ ਮੋਬਾਈਲ ਨੰਬਰ ਮੈਨੂੰ ਇੰਸਟਾਗ੍ਰਾਮ ਤੇ ਭੇਜ ਦਿਆ ਕਰੋ। ਜਿਹੜੇ ਨਹੀਂ ਚਲਾਉਂਦੇ, ਤਕਰੀਬਨ ਆਂਢ ਗੁਆਂਢ ਦੋਸਤ ਮਿੱਤਰ ਕੋਈ ਨਾ ਕੋਈ ਜ਼ਰੂਰ ਹੁੰਦਾ, ਉਹਨਾਂ ਤੋਂ ਕਹਿ ਕੇ ਮੈਸੇਜ ਮੈਨੂੰ ਭੇਜ ਦਿਆ ਕਰੋ, ਆਪਣਾ ਨੰਬਰ ਛੱਡ ਦਿਆ ਕਰੋ। ਜਦੋਂ ਸਤਿਗੁਰ ਕਿਰਪਾ ਕਰਨਗੇ, ਸਮਾਂ ਦੇਣਗੇ, ਆਪ ਜੀ ਨਾਲ ਜ਼ਰੂਰ ਮਹਾਂਪੁਰਸ਼ਾਂ ਬਾਰੇ ਜੋ ਵੀ ਬਚਨ ਮਹਾਂਪੁਰਸ਼ਾਂ ਦੇ ਨੇ ਉਹ ਜ਼ਰੂਰ ਗੱਲਬਾਤ ਆਪ ਜੀ ਨਾਲ ਕਰਾਂਗੇ। ਸੋ ਅਸੀਸਾਂ ਦੇਣੀਆਂ ਜੀ, ਸਰਬੱਤ ਦਾ ਸਤਿਗੁਰੂ ਭਲਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।